ਮੁੱਦੇ ਦੀ ਗੱਲ ਲੈ ਕੇ ਹਾਜ਼ਰ ਹਾਂ। ਬੇਅਦਬੀ ਦਾ ਜਦੋਂ ਤੁਸੀਂ ਨਾਮ ਸੁਣਦੇ ਹੋ ਤਾਂ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਸ਼ਬਦ ਹੁੰਦਾ ਹੈ ਕਿ ਆਖਰਕਾਰ ਕਦੋਂ ਤੱਕ, ਕਦੋਂ ਤੱਕ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਤਾਇਆ ਜਾਂਦਾ ਰਹੇਗਾ ਕਿ ਉਹਨਾਂ ਦੇ ਇਸ਼ਟ ਦੀ ਬੇਅਦਬੀ ਗੁਰੂਆਂ ਪੀਰਾਂ ਦੀ ਧਰਤੀ ਤੇ ਹੁੰਦੀ ਰਹੇਗੀ। ਹਰਮੰਦਰ ਸਾਹਿਬ ਸਿੱਖਾਂ ਦਾ ਮੱਕਾ ਹੈ। ਸਿੱਖ ਇਸ ਅਸਥਾਨ ਤੇ ਜਾਂਦੇ ਨੇ, ਸਰਬੱਤ ਦੇ ਭਲੇ ਲਈ ਅਰਦਾਸ ਕਰਦੇ ਹੈ। ਹਰਮੰਦਰ ਸਾਹਿਬ ਦੇ ਬਾਹਰ ਦਰਬਾਰ ਸਾਹਿਬ ਕੰਪਲੈਕਸ ਦਾ ਅਸੀਂ ਜ਼ਿਕਰ ਕੀਤਾ, ਉਸ ਦੇ ਬਾਹਰ ਬੀਤੀ ਰਾਤ ਬੇਅਦਬੀ ਦੀ ਘਟਨਾ ਵਾਪਰ ਜਾਣੀ, ਇੱਕ ਸ਼ਖਸ ਦੇ ਵੱਲੋਂ ਮੁਕੱਦਸ ਗੁਟਕਾ ਸਾਹਿਬ ਦੇ ਪਾਵਨ ਅੰਗਾਂ ਨੂੰ ਖਿਲਾਰ ਦੇਣਾ, ਬਾਅਦ ਵਿੱਚ ਮੌਕੇ ਤੇ ਸਿੱਖ ਸੰਗਤ ਨੇ ਉਸ ਨੂੰ ਫੜਿਆ, ਉਸ ਨਾਲ ਮਾਰਕੁੱਟ ਕੀਤੀ ਤਾਂ ਉਸ ਨੂੰ ਹੈਂਡਓਵਰ ਪੰਜਾਬ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ। ਹਾਲਾਂਕਿ ਇਸ ਬੇਅਦਬੀ ਤੋਂ ਬਾਅਦ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਕਦ ਤੱਕ ਬੇਅਦਬੀਆਂ ਹੁੰਦੀਆਂ ਰਹਿਣਗੀਆਂ। ਬੇਅਦਬੀ ਦੇ ਮੁਲਜ਼ਮ ਨੂੰ ਫੜਿਆ ਗਿਆ, ਤਫਤੀਸ਼ ਦੇ ਦੌਰਾਨ ਇਹ ਖੁਲਾਸਾ ਹੋਇਆ ਕਿ ਬੇਅਦਬੀ ਕਰਨ ਵਾਲਾ ਸ਼ਖਸ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਗਿਆ, ਮਾਨਸਿਕ ਤੌਰ ਤੇ ਮੰਦਬੁੱਧੀ ਦੱਸਿਆ ਗਿਆ। ਸਵਾਲ ਹੁਣ ਉੱਠਦਾ ਹੈ ਕਿ ਜਿੰਨੇ ਮੰਦਬੁੱਧੀ ਨੇ ਉਹਨਾਂ ਦਾ ਮੂੰਹ ਤੇ ਉਹਨਾਂ ਦੇ ਹੱਥ ਇਕੱਲੇ ਗੁਰੂ ਘਰਾਂ ਦੇ ਵਿੱਚ ਹੀ ਕਿਉਂ ਚੱਲਦੇ ਨੇ? ਇਹ ਬਹੁਤ ਵੱਡਾ ਸਵਾਲ ਹੈ। ਕੋਈ ਮੰਦਬੁੱਧੀ ਸ਼ਖਸ ਬੇਅਦਬੀ ਕਰਨ ਬਾਰੇ ਕਿਵੇਂ ਸੋਚ ਸਕਦਾ ਹੈ? ਉਹ ਭਾਖੜਾ ਨਹਿਰ ਦੇ ਵਿੱਚ ਛਾਲ ਕਿਉਂ ਨਹੀਂ ਮਾਰਦਾ? ਉਹ ਚੱਲਦੀਆਂ ਤਾਰਾਂ ਨੂੰ ਹੱਥ ਕਿਉਂ ਨਹੀਂ ਲਾ ਲੈਂਦਾ ਜਿਹੜਾ 220 ਵੋਲਟੇਜ ਹੈ? ਉਹ ਜਾ ਕੇ ਗੁਰੂ ਘਰ ਦੇ ਵਿੱਚ ਹੀ ਬੇਅਦਬੀ ਕਿਉਂ ਕਰਦਾ ਹੈ? ਇਹ ਬਹੁਤ ਵੱਡਾ ਸਵਾਲ ਹੈ। ਮੰਦਬੁੱਧੀ ਸ਼ਖਸ ਟ੍ਰੇਨ ਦੇ ਸਾਹਮਣੇ ਕਿਉਂ ਨਹੀਂ ਆ ਜਾਂਦਾ? ਬੇਅਦਬੀ ਕਿਉਂ ਕਰਦਾ ਹੈ? ਗੁਰੂ ਘਰਾਂ ਦੇ ਵਿੱਚ ਜਾ ਕੇ ਕਦੇ ਨਿਸ਼ਾਨ ਸਾਹਿਬ ਨਾਲ ਬੇਅਦਬੀ, ਕਦੇ ਮੁਕੱਦਸ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੇਅਦਬੀ ਤੇ ਕਦੇ ਸਿੱਖਾਂ ਦੇ ਸਭ ਤੋਂ ਸਰਵਉੱਚ ਸਥਾਨ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਫੇਰ ਬੇਅਦਬੀ ਹੋ ਜਾਣਾ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਕਿ ਸਿੱਖਾਂ ਦੇ ਨਾਲ ਕੀ ਸਮਝਿਆ ਜਾਏ। ਇਸ ਕਾਰਵਾਈ ਤੋਂ ਬਾਅਦ ਕਿ ਬੈਕਵਰਡ ਲਿੰਕੇਜ ਖੰਗਾਲਣ ਦੀ ਕੋਸ਼ਿਸ਼ ਪੰਜਾਬ ਦੀ ਪੁਲਿਸ ਕਰ ਰਹੀ ਹੈ ਜਾਂ ਨਹੀਂ ਕਰ ਰਹੀ? ਉਹ ਵੀ ਸਮਾਂ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਅੰਦਰ ਇੱਕ ਸ਼ਖਸ ਗ੍ਰਿਲ ਟੱਪ ਕੇ ਬੇਅਦਬੀ ਕਰਨ ਦੇ ਲਈ ਪਹੁੰਚ ਗਿਆ। ਇਸ ਤੋਂ ਵੱਡਾ ਘੋਰ ਪਾਪ ਨਹੀਂ ਹੋ ਸਕਦਾ। ਕੋਈ ਸਮਾਂ ਸੀ ਜਦੋਂ ਅਬਦਾਲੀ ਨੇ ਸਿੱਖਾਂ ਨੂੰ ਚੈਲੰਜ ਕੀਤਾ, ਹਾਲਾਂਕਿ ਉਸ ਨੂੰ ਮੂੰਹ ਤੋੜ ਜਵਾਬ ਸਿੱਖਾਂ ਦਾ ਸਾਹਮਣਾ ਕਰਨਾ ਪਿਆ, ਸਿੱਖਾਂ ਦੇ ਉਸ ਅਟੈਂਪਟ ਦੀ ਉਸ ਨੂੰ ਸਜ਼ਾ ਮਿਲੇ ਵੀ, ਪਰ ਹੁਣ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਜਿਸ ਤਰੀਕੇ ਦੇ ਨਾਲ ਨਿਵਾਸ ਸਥਾਨ ਦੇ ਨੇੜੇ ਬੇਅਦਬੀਆਂ ਹੋ ਰਹੀਆਂ ਨੇ, ਪਰ ਹੈ ਤਾਂ ਹਦੂਦ ਦਰਬਾਰ ਸਾਹਿਬ ਦੀ ਹੈ, ਪਰ ਇਹ ਚੈਲੰਜ ਕੀ ਮੰਨਿਆ ਜਾਏ ਕਿ ਸਿੱਖਾਂ ਨੂੰ ਚੈਲੰਜ ਕੀਤੇ ਜਾ ਰਹੇ ਨੇ? ਅਸੀਂ ਵੱਡੇ ਪੈਨਲ ਨਾਲ ਚਰਚਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤਿੰਨ ਵੱਡੇ ਇੰਪੋਰਟੈਂਟ ਸਾਡੇ ਸਵਾਲ ਰਹਿਣਗੇ। ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਜਿਸ ਤਰੀਕੇ ਦੇ ਨਾਲ ਬੇਅਦਬੀ ਹੋਈ, ਇਹ ਬੇਅਦਬੀ ਕਰਨ ਵਾਲਾ ਸ਼ਖਸ ਕੌਣ ਹੈ? ਮੰਦਬੁੱਧੀ ਹੀ ਕਿਉਂ ਗੁਰੂ ਘਰਾਂ 'ਚ ਬੇਅਦਬੀਆਂ ਕਰਦੇ ਨੇ? ਜੇ ਮੰਦਬੁੱਧੀ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਗੁਰੂ ਘਰ ਹੀ ਕਿਉਂ? ਤੀਜਾ ਸਾਡਾ ਸਵਾਲ, ਆਖਰ ਪੰਜਾਬ ਦੇ ਵਿੱਚ ਬੇਅਦਬੀਆਂ ਰੋਕਣ ਦਾ ਪਲਾਨ ਕੋਈ ਹੈ ਵੀ ਹੈ ਜਾਂ ਪਲਾਨ ਨਹੀਂ ਹੈ? ਜੇ ਪਲਾਨ ਹੈ ਤਾਂ ਕੀ ਹੈ? ਸਮੇਂ-ਸਮੇਂ ਤੇ ਵਿਧਾਨ ਸਭਾ 'ਚ ਗੱਲ ਹੁੰਦੀ ਰਹੀ ਕਿ ਕਾਨੂੰਨ 'ਚ ਤਰਮੀਮ ਕੀਤੀ ਜਾਏ, ਸਖਤ ਧਾਰਾਵਾਂ ਜਿਹੜੀਆਂ ਲਗਾਈਆਂ ਜਾਣ। ਤਾਂ ਇਸ ਪੂਰੇ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਸਿਮਰਨਜੀਤ ਸਿੰਘ ਜੀ ਆਏ ਨੇ, ਉਹਨਾਂ ਦਾ ਮੈਂ ਸਵਾਗਤ ਕਰਦਾ। ਅਮਰਵੀਰ ਸਿੰਘ ਸਿਆਲੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੀਗਲ ਵਿੰਗ ਦੇਖਦੇ ਨੇ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ। ਸੁਖਰਾਜ ਸਿੰਘ ਜੀ ਜਿਹੜੇ ਕਿ ਕ੍ਰਿਸ਼ਨ ਭਗਵਾਨ ਸਿੰਘ ਜੀ ਦੇ ਬੇਟੇ ਨੇ, ਬਹਿਬਲ 'ਚ ਗੋਲੀ ਚੱਲੀ ਸੀ ਤਾਂ ਸੁਖਰਾਜ ਸਿੰਘ ਜੀ ਦੇ ਪਿਤਾ ਪੰਜਾਬ ਪੁਲਿਸ ਦੀ ਗੋਲੀ ਦੇ ਨਾਲ ਸ਼ਿਕਾਰ ਹੋਏ ਸੀ, ਉਹ ਵੀ ਸੁਖਰਾਜ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ। ਤਾਂ ਸਿਮਰਨਜੀਤ ਜੀ, ਸਭ ਤੋਂ ਪਹਿਲਾ ਸਵਾਲ ਹੈ ਕਿ ਮੰਦਬੁੱਧੀ ਗੁਰੂ ਘਰਾਂ ਨੂੰ ਟਾਰਗੇਟ ਕਿਉਂ ਕਰਦੇ ਰਹੇ?
ਦੇਖੋ, ਪੰਜਾਬ ਦੇ ਵਿੱਚ ਕੰਟੀਨਿਊਸਲੀ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਹੈ, ਸਪੈਸ਼ਲੀ 2015 ਤੋਂ ਬਾਅਦ ਉਹ 'ਚ ਬਹੁਤ ਤੇਜ਼ੀ ਆਈ ਹੈ। ਤੇ ਜਸਟਿਸ ਰਣਜੀਤ ਸਿੰਘ ਹੋਣਾਂ ਨੇ ਉਦੋਂ ਇੱਕ ਰਿਪੋਰਟ ਵੀ ਕਾਂਗਰਸ ਗਵਰਨਮੈਂਟ ਦੇ ਵਿੱਚ ਡਿਟੇਲ ਡਾਕੂਮੈਂਟ ਰਿਲੀਜ਼ ਕੀਤਾ ਹੈ। ਤੇ ਮੈਂ ਮਹਿਸੂਸ ਕਰਦਾ ਕਿ ਇਹਦੀਆਂ ਤਿੰਨ ਕੈਟਾਗਰੀਜ਼ ਹੈਗੀਆਂ ਨੇ ਜਿਹੜੀਆਂ ਬੇਅਦਬੀ ਦੀਆਂ, ਜਦੋਂ ਆਪਾਂ ਇਹ ਡਾਟੇ ਨੂੰ ਐਨਾਲਿਸਿਸ ਕਰਦੇ ਹਾਂ। ਇੱਕ ਤਾਂ ਉਹ ਹੈਗੀ ਆ ਜਿਹੜੀਆਂ ਨਾਨ ਸਿੱਖਸ ਕਰਦੇ ਨੇ। ਇੱਕ ਕੈਟੇਗਰੀ ਉਹ ਹੈਗੀ ਹੈ ਜਿਹਦੇ ਵਿੱਚ ਗੁਰਦੁਆਰੇ ਦੇ ਗ੍ਰੰਥੀ ਹੀ ਇਨਵੋਲਵ ਹੋਏ ਨੇ। ਗ੍ਰੰਥੀਆਂ ਦਾ ਇਨਵੋਲਵ ਹੋਣ ਦਾ ਕਾਰਨ ਆ ਗਿਆ ਹੈ ਕਿ ਕਿਸੇ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਤੇ ਉਸ ਰੋਸ ਦੇ ਵਿੱਚ ਉਹਨੇ ਉਹ ਬੇਅਦਬੀ ਕੀਤੀ ਹੈ। ਔਰ ਸਭ ਤੋਂ ਜਿਹੜੀ ਤੀਸਰੀ ਕੈਟਾਗਰੀ ਸੈਂਸਿਟਿਵ ਹੈਗੀ ਹੈ, ਉਹ ਡੀਪ ਸਟੇਟ ਵੱਲੋਂ ਜਿਹੜਾ 2-3 ਸਾਲ ਪਹਿਲੇ ਦਰਬਾਰ ਸਾਹਿਬ ਚੱਲਦੇ ਗੁਰਬਾਣੀ ਦੇ ਵਿੱਚ ਉਹਨੇ ਜੰਪ ਕਰਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਹ ਜਿਹੜਾ ਬੰਦਾ ਸੀ, ਉਹ ਇੰਨਾ ਵੈਲ ਟ੍ਰੇਨਡ ਸੀ ਡੀਪ ਸਟੇਟ ਵੱਲੋਂ, ਨਾ ਤਾਂ ਉਹਦੀ ਸ਼ਰਟ ਦੇ ਉੱਪਰ ਕੋਈ ਮਾਰਕ ਸੀ, ਨਾ ਉਹਦੇ ਕੋਲ ਫੋਨ ਨੰਬਰ ਸੀ। ਹੁਣ ਸਾਡਾ ਸਵਾਲ ਇਹ ਹੈਗਾ ਵੀ ਜਿਹੜੀਆਂ ਬੇਅਦਬੀਆਂ ਜਦੋਂ ਤੱਕ ਸਟੇਟ ਇਹਦੇ ਪਿੱਛੇ ਕਰਵਾ ਕੌਣ ਰਿਹਾ ਹੈਗਾ, ਜਦੋਂ ਤੱਕ ਤੁਸੀਂ ਉਹਨੂੰ ਲੱਭੋਗੇ ਨਹੀਂ, ਉਦੋਂ ਤੱਕ ਇਹਦਾ ਕੋਈ ਵੀ ਸੋਲੂਸ਼ਨ ਨਹੀਂ ਹੋਣਾ ਹੈਗਾ ਕਿ ਉਹਨਾਂ ਬੰਦਿਆਂ ਦਾ ਆਬਜੈਕਟ ਕੀ ਹੈਗਾ, ਇਹਨਾਂ ਨੂੰ ਭੇਜ ਕੌਣ ਰਿਹਾ ਹੈ।
ਜੀ।
ਬੇਅਦਬੀ ਕਰਨ ਵਾਲਾ ਤੇ ਇੱਕ ਇਨਸਟਰੂਮੈਂਟ ਹੈਗਾ, ਉਹਦੇ ਪਿੱਛੇ ਕਿਹੜੀ ਸਾਜ਼ਿਸ਼ ਹੈ, ਕਿਹੜੇ ਲੋਕ ਬੈਠੇ ਹੋਏ ਨੇ। ਹੁਣ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਸਿੰਘ ਪਟਿਆਲੇ ਵੀ ਟਾਵਰ ਤੇ ਚੜ੍ਹ ਕੇ ਬੈਠਿਆ ਹੋਇਆ ਕਿ ਕਾਨੂੰਨ ਬਦਲਣੇ ਚਾਹੀਦੇ ਨੇ।
ਜੀ।
ਸੋ ਜਦੋਂ 2015 ਦੇ ਵਿੱਚ ਚੇਂਜ ਸ਼ੁਰੂ ਹੁੰਦੀ ਹੈ ਬੇਅਦਬੀਆਂ ਦੀ, ਉਦੋਂ ਕਾਂਗਰਸ ਗਵਰਨਮੈਂਟ ਤੇ ਪ੍ਰੈਸ਼ਰ ਬਣਦਾ ਹੈ ਤੇ ਪੰਜਾਬ ਗਵਰਨਮੈਂਟ ਇੱਕ ਬਿੱਲ ਲੈ ਕੇ ਆਉਂਦੀ ਹੈ।
ਜੀ,
ਉਹ ਕਹਿੰਦੇ ਨੇ ਜਿਹੜਾ ਸੈਕਸ਼ਨ 295 ਏ ਹੈ, ਉਹਦੇ ਵਿੱਚ ਜਿਹੜੀ ਮੈਕਸਿਮਮ ਸਜ਼ਾ ਹੈਗੀ ਹੈ ਉਹ ਹੈ 3 ਸਾਲ।
ਠੀਕ ਹੈ।
ਸੋ ਪੰਜਾਬ ਗਵਰਨਮੈਂਟ ਨੇ ਇੱਕ ਅਮੈਂਡਮੈਂਟ ਕੀਤੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਵਿੱਚ, ਉਹਨਾਂ ਨੇ ਸੈਕਸ਼ਨ 295 ਏ ਏ ਐਡ ਕੀਤਾ ਹੈ। ਉਹਦੇ ਵਿੱਚ ਪ੍ਰੋਵੀਜ਼ਨ ਲਿਆਂਦੀ ਹੈ, ਜਿਹੜਾ ਵੀ ਪੰਜਾਬ ਦੀ ਧਰਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ, ਕੁਰਾਨ, ਗੀਤਾ, ਕਿਸੇ ਵੀ ਰਿਲੀਜੀਅਸ ਗ੍ਰੰਥ ਦੀ ਬੇਅਦਬੀ ਕਰੇਗਾ, ਉਹਦੀ ਸਜ਼ਾ ਉਮਰ ਕੈਦ ਹੋਊਗੀ।
ਠੀਕ ਹੈ। ਹੂੰ
ਉਹ ਜਿਹੜੀ ਪੰਜਾਬ ਗਵਰਨਮੈਂਟ ਨੇ ਸੈਂਕਸ਼ਨ ਲਈ ਦਿੱਲੀ ਭੇਜਿਆ ਹੋਇਆ ਹੈ, ਸੈਂਕਸ਼ਨ ਨਾ ਹੋਣ ਕਰਕੇ ਲੰਬੇ ਸਮੇਂ ਤੋਂ ਉਹ ਪੈਂਡਿੰਗ ਚੱਲ ਰਿਹਾ ਹੈ।
ਹੂੰ ਠੀਕ।
ਸੋ ਸਾਡਾ ਗਵਰਨਮੈਂਟ ਨੂੰ ਇਹ ਹੈਗਾ ਕਿ ਜਿਹੜੀ ਸਾਡੀ ਸਿੱਖ ਸੰਗਤ ਹੈ, ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਪਿਛਲੇ ਲੰਬੇ ਸਮੇਂ ਦੇ ਵਿੱਚ ਪਿੰਡਾਂ ਦੀ ਪਾਰਟੀਬਾਜ਼ੀ ਕਰਕੇ ਗੁਰਦੁਆਰੇ ਧੜਾ ਧੜ ਵੱਧ ਰਹੇ ਨੇ। ਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਜਦੋਂ ਗੁਰੂ ਸਾਹਿਬ ਨੇ ਇਹ, ਕਿਉਂਕਿ ਆਫਟਰ ਗੁਰੂ ਪੀਰੀਅਡ ਸ਼ੁਰੂ ਹੋਏ ਨੇ, ਤੇ ਗੁਰਦੁਆਰਾ ਸਾਹਿਬ ਦਾ ਇੱਕ ਅਰਥ ਸੀ ਜਿਹੜਾ ਸਿੱਖਾਂ ਨੂੰ ਸਮਝ ਨਹੀਂ ਆ ਰਿਹਾ ਹੈ।
ਜੀ ਜੀ।
ਗੁਰਦੁਆਰਾ ਸਾਹਿਬ ਦਾ ਅਰਥ ਸੀ ਕਿ ਜਿੱਥੇ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਨਜ਼ਰ ਆਉਂਦਾ ਹੈ, ਜੇ ਕੋਈ ਮਜ਼ਲੂਮ ਉਸ ਨਿਸ਼ਾਨ ਸਾਹਿਬ ਨੂੰ ਦੇਖ ਕੇ ਤੁਹਾਡੇ ਕੋਲ ਆ ਜਾਂਦਾ ਹੈ, ਉਹਦੀ ਤੁਸੀਂ ਰੱਖਿਆ ਵੀ ਕਰਨੀ ਹੈ।
ਹੂੰ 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 ਬਿਲਕੁਲ, ਇਹ ਬਹੁਤ ਬਹੁਤ ਵੱਡੀਆਂ ਚੀਜ਼ਾਂ ਨੇ ਸਿਮਰਨ ਜੀ, ਪਲੀਜ਼, ਬਹੁਤ ਘੱਟ ਸਮਾਂ।
ਮੈਂ ਇੱਕ ਮਿੰਟ ਦਿਓ ਜੀ। ਜੀ ਕੋਈ ਬੰਦਾ ਹੈ ਭੁੱਖਾ ਪਿਆਸਾ ਹੁੰਦਾ ਹੈ, ਕੋਈ ਰਾਹੀ ਆ ਜਾਂਦਾ, ਤੁਸੀਂ ਉਹਨੂੰ ਸ਼ੈਲਟਰ ਦੇਣੀ ਹੈ।
ਹਾਂਜੀ ਜੀ, ਬਿਲਕੁਲ
ਭਾਈ ਤਾਰੂ ਸਿੰਘ ਦੀ ਸ਼ਹਾਦਤ ਇਸੇ ਕਰਕੇ ਹੋਈ ਹੈ। ਹੁਣ ਜਿਹੜੀਆਂ ਕਮੇਟੀਆਂ ਥਾਂ ਥਾਂ ਆਪੇ ਆਪਣੇ ਆਪ ਗੁਰਦੁਆਰਾ ਸਾਹਿਬ ਬਣਾ ਰਹੇ ਨੇ, ਉਹਨਾਂ ਤੇ ਵੀ ਸਕੰਜਾ ਟਾਈਟ ਕਰਨ ਦੀ ਲੋੜ ਹੈ ਕਿ ਜਿਹੜੇ ਗੁਰਦੁਆਰਾ ਸਾਹਿਬ ਬਣੇ ਨੇ ਉਹਨਾਂ ਦੇ ਪ੍ਰਧਾਨਾਂ ਦੀ, ਉਹਨਾਂ ਦੀ ਕਮੇਟੀ ਦੀ ਜ਼ਿੰਮੇਵਾਰੀ ਵੀ ਲਾਇਬਿਲਿਟੀ ਤੈਅ ਕਰਨੀ ਪਊਗੀ, ਤਾਂ ਜੋ ਕਿ ਇਹਨਾਂ ਬੇਅਦਬੀਆਂ ਦੇ ਰੋਕਿਆ ਜਾ ਸਕੇ।
ਬਿਲਕੁਲ। ਪ੍ਰੋਫੈਸਰ ਸਾਹਿਬ, ਮੰਦਬੁੱਧੀ ਇਕੱਲੇ ਗੁਰੂ ਘਰ ਚ ਕਿਉਂ ਆਉਂਦੇ ਨੇ? ਉਹ ਭਾਖੜਾ ਚ ਛਾਲ ਕਿਉਂ ਨਹੀਂ ਮਾਰਦੇ?
ਇਹ ਜਿਹੜੀ ਹੁਣੇ ਤੀਜੀ ਐਡਵੋਕੇਟ ਸਾਹਿਬ ਨੇ ਤੀਜੀ ਕੈਟੇਗਰੀ ਕਹੀ ਹੈ ਨਾ ਜੀ, ਉਹ ਹੀ ਮੈਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਟ ਲੱਗਦੀ ਹੈ। ਤੀਜੀ ਕੈਟੇਗਰੀ ਹੈ ਡੀਪ ਸਟੇਟ। ਡੀਪ ਸਟੇਟ ਦਾ ਆਮ ਬੰਦੇ ਨੂੰ ਸ਼ਾਇਦ ਨਾ ਪਤਾ ਹੋਵੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਏਜੰਸੀਆਂ ਦਾ ਕੰਮ ਹੈਗਾ। ਜਿਹੜਾ ਮੰਦ ਬੁੱਧੀ ਆ ਕੋਈ ਆ, ਉਹ ਵਰਤੇ ਵੀ ਜਾ ਸਕਦੇ ਆ। ਉਹਨਾਂ ਨੂੰ ਇਹੀ ਕਹਿਣਾ, ਉਹਨਾਂ ਨੂੰ ਮਤਲਬ ਇੱਕ ਗੱਲ ਟ੍ਰੇਨਿੰਗ ਕਰਕੇ ਦੇ ਦਿਓ, ਸਮਝਾ ਦਿਓ। ਤੁਸੀਂ ਤੇ ਮਤਲਬ ਟ੍ਰੇਨਿੰਗ ਕਰਕੇ ਤੇ ਰਿੱਛ ਤੋਂ ਸਰਕਸ 'ਚ ਮੋਟਰਸਾਈਕਲ ਚਲਵਾ ਲੈਂਦੇ ਆ। ਮੰਦਬੁੱਧੀ ਬੰਦਾ ਜਿਹੜਾ ਆ, ਉਹਦੇ ਕੋਲ ਇੰਨਾ ਕੰਮ ਤੇ ਤੁਸੀਂ ਕਰਵਾ ਹੀ ਸਕਦੇ ਆ ਨਾ ਕਿ ਉਹ ਮੁੜ ਕੇ ਨਾ ਦੱਸ ਪਾਏ, ਨਾ ਉਹਨੂੰ ਪਤਾ ਹੋਵੇ ਕਿਹਨੇ ਕਿਹਾ, ਕਿਹਨੇ ਕੀਤਾ, ਕਿਉਂਕਿ ਉਹ ਤੇ ਮੰਦਬੁੱਧੀ ਹੈ।
ਜੀ ਹੂੰ ਹੂੰ ਹੂੰ
ਇਸ ਲਈ ਇਹ ਬੰਦਿਆਂ ਨੂੰ ਵੀ ਉਹ ਏਜੰਸੀਆਂ ਹੀ ਬੜੇ ਆਰਾਮ ਨਾਲ, ਸਗੋਂ ਜ਼ਿਆਦਾ ਸੇਫ ਢੰਗ ਦੇ ਨਾਲ ਵਰਤ ਸਕਦੀਆਂ ਔਰ ਵਰਤ ਰਹੀਆਂ ਹੋਣਗੀਆਂ।
ਜੀ।
ਸਾਡੀ ਅਸਲੀ ਦੁਖਾਂਤ ਪਤਾ ਕੀ ਹੈ? ਅਸਲੀ ਦੁਖਾਂਤ ਸਾਡਾ ਇਹ ਹੈ ਕਿ ਅਸੀਂ ਧਰਮ ਚੋਂ ਰਾਜਨੀਤੀ ਕੱਢਣੀ ਚਾਹੁੰਦੇ ਹਾਂ ਔਰ ਉਹਦੇ ਕਰਕੇ ਸਾਡੇ ਜਾਣੀ ਧਰਮ ਤੇ ਇੱਕ ਸੀਗਾ ਲੋਕਾਂ ਨੂੰ ਜੋੜਨ ਵਾਲਾ, ਸਤਿਕਾਰਨ ਵਾਲਾ, ਪਿਆਰ ਦੇਣ ਵਾਲਾ, ਭਰੋਸਾ ਦੇਣ ਵਾਲਾ, ਉਮੀਦ ਦੇਣ ਵਾਲੀ ਇੱਕ ਸੰਸਥਾਨ ਜਾਂ ਜਗ੍ਹਾ ਜਾਂ ਇੱਕ ਸਪੇਸ ਹੈਗੀ। ਪਰ ਸਾਡੇ ਦੇ ਇੱਥੇ ਸਿਵਾਏ ਇਹਦੇ ਦੇ ਇਹਨੂੰ ਵਰਤਿਆਂ ਤੁਹਾਡਾ ਰਾਜਨੀਤਿਕ ਲੋਕਾਂ ਨੂੰ ਰੋਟੀ ਹਜਮ ਨਹੀਂ ਹੁੰਦੀ। ਛੱਤੀਸਗੜ੍ਹ ਦੇ ਵਿੱਚ ਉੱਥੇ ਚਰਚ ਦੇ ਵਿੱਚ ਜਾ ਵੜੇ ਸੈਫਰਨ ਕਲਰ ਦੇ ਝੰਡੇ ਲੈ ਕੇ ਕਿ ਉਹਤੇ ਹਮਲਾ ਕਰ ਦਿੱਤਾ ਕਿ ਜੇ ਉੱਥੇ ਹੋ ਰਿਹਾ ਧਰਮ ਪਰਿਵਰਤਨ ਹੋ ਰਿਹਾ, ਜਦ ਕਿ ਇਹੋ ਜਿਹੀ ਕੋਈ ਗੱਲ ਕੋਈ ਨਹੀਂ, ਕੋਈ ਉਹਨਾਂ ਦਾ ਸੁਣ ਨਹੀਂ ਰਿਹਾ। ਸਾਡੇ ਇੱਥੇ ਗੁਰਦੁਆਰਿਆਂ ਦਾ ਹੋ ਰਿਹਾ ਆ। ਫਿਲੌਰ ਦੇ ਵਿੱਚ ਦੂਜੀ ਵਾਰੀ ਨਹੀਂ ਕਰ ਰਿਹਾ, ਏਜੰਸੀਆਂ ਕਰਵਾ ਰਹੀਆਂ, ਕੋਈ ਇਹਦੇ ਚ ਦੋ ਰਾਏ ਨਹੀਂ ਹੈਗੀ ਹੈ।
ਕੌਣ ਕਰ ਰਹੇ ਨੇ ਪ੍ਰੋਫੈਸਰ ਸਾਹਿਬ, ਸਮਝਾਓ ਕਿਹੜੀਆਂ ਪਾਵਰਾਂ ਨੇ?
ਮੈਂ ਤੁਹਾਨੂੰ ਇਹ ਦੱਸ ਦਿਆਂ, ਇਹ ਜਿਹੜੀ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਨਾ, ਹੁਣ ਕਿਸੇ ਆਮ ਬੰਦੇ ਦਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਨਾਲ ਕੀ ਉਹਨਾਂ ਨੂੰ ਤਕਲੀਫ ਹੋ ਸਕਦੀ ਹੈ ਜੀ? ਇੱਕ ਗਰੀਬਾਂ ਦਾ ਮਸੀਹਾ ਹੈਗਾ, ਉਹਨਾਂ ਤੁਸੀਂ ਬਾਰ-ਬਾਰ ਜਾ ਕੇ ਤੇ ਉਹਨਾਂ ਦੇ ਕਦੀ ਕੋਈ ਕਾਲਕ ਪੋਤ ਦਿੰਦੇ ਆ, ਕਦੀ ਕੁਛ ਕਰਦੇ, ਕਦੀ ਕੁਛ ਕਰਦੇ ਆ।
ਬੇਅਦਬੀਆਂ ਕੌਣ ਕਰਾ ਰਿਹਾ ਹੈ?
ਅੱਜ ਫਿਰ ਕੀਤਾ, ਅੱਜ ਅਖਬਾਰਾਂ 'ਚ ਆਇਆ ਹੋਇਆ।
ਬੇਅਦਬੀਆਂ ਤੁਸੀਂ ਏਜੰਸੀ ਦਾ ਜ਼ਿਕਰ ਕਰ ਰਹੇ ਹੋ, ਕਿਹੜੀਆਂ ਏਜੰਸੀਆਂ?
ਏਜੰਸੀਆਂ ਕੇਂਦਰੀ ਏਜੰਸੀਆਂ ਆ, ਹੋਰ ਕਿਹੜੀਆਂ ਏਜੰਸੀਆਂ ਆ? ਕੇਂਦਰੀ ਸਰਕਾਰਾਂ ਦੀਆਂ ਏਜੰਸੀਆਂ।
ਕਿਹੜੀ ਸਰਕਾਰ ਚਾਹੂਗੀ ਡਿਸਟਰਬੈਂਸ ਕ੍ਰੀਏਟ ਹੋਵੇ?
ਬਿਲਕੁਲ ਨਹੀਂ, ਉਹ ਦੇਖੋ ਕੁਝ ਏਜੰਸੀਆਂ ਤੇ ਰਿਲੇਟਿਵਲੀ ਆਟੋਨੋਮਸ ਤੌਰ ਤੇ ਵੀ ਕੰਮ ਕਰਦੀਆਂ, ਇੱਕ ਮਾਹੌਲ ਪੈਦਾ ਕਰਦੀਆਂ ਤੇ ਪਰ ਏਜੰਸੀਆਂ ਜਿੰਨੀਆਂ ਵੀ ਹੈ ਕਿਤੇ ਸਰਕਾਰਾਂ ਦੀ ਤਾਕਤ ਤੋਂ ਉੱਪਰ ਥੋੜ੍ਹੀ ਆ ਉਹਨਾਂ ਦੀ, ਲਿਆ ਕੇ ਇੱਕ ਦਬਕਾ ਮਾਰਿਆ ਜਾਏ ਜਿਹੜੀ।
ਠੀਕ ਹੈ, ਠੀਕ, ਤੁਸੀਂ ਵੱਡੀ ਗੱਲ ਕਹੀ ਹੈ, ਮੈਂ ਆਉਂਗਾ। ਸਿਆਲੀ ਸਾਹਿਬ, ਐਸਜੀਪੀਸੀ ਕਿਵੇਂ ਦੇਖ ਰਹੀ ਹੈ ਇਸ ਪੂਰੇ ਸਿਨੈਰੀਓ ਨੂੰ? ਇਹ ਦੂਜੀ ਵਾਰ ਹੋਇਆ ਕਿ ਬੜੀ ਮੰਦਭਾਗੀ ਗੱਲ ਹੈ, ਸਿੱਖ ਕਦ ਤੱਕ ਟੋਲਰੇਟ ਕਰਨਗੇ ਇਸ ਨੂੰ?
ਪਹਿਲੀ ਤੇ ਗੱਲ ਕ੍ਰਿਸ਼ਨ ਜੀ, ਇਹ ਦੂਸਰੀ ਵਾਰ ਨਹੀਂ, ਇਹ ਪਿਛਲੇ ਕਈ ਸਾਲਾਂ ਤੋਂ ਨੰਬਰ ਆਫ ਟਾਈਮਸ ਜਿਹੜਾ ਆਲ ਓਵਰ ਪੰਜਾਬ ਦੇ ਗੁਰਦੁਆਰਾ ਸਾਹਿਬਾਨਾਂ ਦੇ ਉੱਤੇ ਇਸ ਤਰ੍ਹਾਂ ਦੇ ਅਟੈਕ ਜਿਹੜੇ ਕਰ ਰਹੇ ਨੇ।
ਜੀ
ਮਨਜੀਤ ਸਿੰਘ ਹੋਣਾ ਨੇ ਪਹਿਲਾਂ ਵੀ ਕਿਹਾ ਕਿ ਇਹ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ, ਗੁਟਕਾ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰਨਾ ਹੁਣ ਕਿਸੇ ਵੀ ਮੰਦਬੁੱਧੀ ਦਾ ਕੰਮ ਹੈ। ਉਹ ਆਪਣੇ ਘਰ ਦੀ ਰਜਿਸਟਰੀ, ਆਪਣੇ ਪੂਰੀ ਕਾਗਜ਼ਾਤਾਂ ਨੂੰ ਪਾੜ ਸਕਦਾ ਗਲੀ 'ਚ ਲਿਆ ਕੇ, ਜੇ ਉਹਦੇ ਮਨ 'ਚ ਕੋਈ ਰੋਸ ਆ।
ਜੀ ਜੀ
ਹੁਣ ਇਹੋ ਜਿਹੀ ਇੱਕ ਪਲੀ ਬਣਾ ਕੇ ਕਿ ਇਹ ਤੇ ਮੰਦਬੁੱਧੀ ਹੈ ਜੀ। ਮੈਂ ਸਮਝਦਾ ਕਿ ਸਮੁੱਚੀ ਜਿਹੜੀ ਪੰਜਾਬ ਸਰਕਾਰ ਇਹਦੇ ਵਾਸਤੇ ਜਿਹੜੀ ਜ਼ਿੰਮੇਵਾਰ ਆ, ਕਿਉਂਕਿ ਇਹਦੀ ਜਿਹੜੀ ਤਹਿ ਤੱਕ ਤਫਤੀਸ਼ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਕਿਤੇ ਵੀ ਨਹੀਂ ਹੁੰਦੀ।
ਹੂੰ ਹੂੰ
ਇਹ ਕਰਦੇ ਕੀ ਆ, ਜਦੋਂ ਵੀ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ, ਇੱਕ FIR ਦਰਜ ਕਰ ਦਿੱਤੀ, ਸਰਕਾਰ ਕਹਿੰਦੀ ਹੈ ਜੀ ਅਸੀਂ ਪਰਚਾ ਦਰਜ ਕਰ ਦਿੱਤਾ, ਉਸ ਤੋਂ ਬਾਅਦ ਉਹਦੀ ਡੂੰਘਿਆਈ ਤੱਕ ਤਫਤੀਸ਼ ਕਰਨਾ ਬਹੁਤ ਜ਼ਰੂਰੀ ਆ ਕਿ ਇਹਦੀਆਂ ਰੂਟਸ ਕਿੱਥੇ ਜੁੜੀਆਂ ਨੇ। ਕਿਸੇ ਵੀ ਕੇਸ ਵਿੱਚ, ਮੈਂ ਜਿੰਨੇ ਵੀ ਕੇਸਸ ਨੇ, ਕਿਸੇ ਵੀ ਕੇਸ ਵਿੱਚ ਇਹਦੀ ਚੀਜ਼ ਕੰਪਲੀਟ ਨਹੀਂ ਕੀਤੀ ਗਈ ਇਨਵੈਸਟੀਗੇਸ਼ਨ ਦੀ। ਇਹ ਸਾਰੇ ਬੰਦੇ ਬਾਅਦ ਚ ਬਹੁਤ ਬਾਅਦ ਇੱਜ਼ਤ ਕੋਰਟ ਵਿੱਚੋਂ ਜਿਹੜੇ ਬਰੀ ਹੁੰਦੇ।
ਤੁਹਾਨੂੰ ਦੱਸਿਆ ਗਿਆ ਐਸਜੀਪੀਸੀ ਇਸ ਕੇਸ ਬਾਰੇ ਦੱਸਿਆ ਗਿਆ ਕਿ ਕੌਣ ਸ਼ਖਸ ਸੀ, ਕੀ ਉਹਦੇ ਲਿੰਕ 'ਚ ਸੀ, ਬੈਕਵਰਡ ਇਹ ਸਮਝਾਇਆ ਗਿਆ ਐਸਜੀਪੀਸੀ ਨੂੰ? ਕਿਉਂਕਿ ਐਸਜੀਪੀਸੀ ਦੇ ਮੁਲਾਜ਼ਮ ਲਗਾਤਾਰ ਸੀਪੀ ਆਫਿਸ ਤੇ ਐਸਐਸਪੀ ਸੰਬੰਧਿਤ ਸੀਨੀਅਰ ਆਫੀਸ਼ੀਅਲਸ ਨਾਲ ਇੰਟਰਲਿੰਕ ਸੀ ਬੀਤੀ ਰਾਤ ਤੋਂ, ਮੈਂ ਦੇਖ ਰਿਹਾ ਸੀ ਹਰ ਇੱਕ ਚੀਜ਼ ਤੋਂ।
ਕ੍ਰਿਸ਼ਨ ਜੀ, ਸੇਮ ਹੀ ਪੋਜੀਸ਼ਨ ਜਿਹੜੀ ਇਸ ਕੇਸ ਵਿੱਚ ਵੀ ਆ। ਇੰਟਰਲਿੰਕ ਹੋਣਾ ਇੱਕ ਡਿਫਰੈਂਟ ਗੱਲ ਆ, ਬਟ ਤਫਤੀਸ਼ ਦੇ ਵਿੱਚ ਜਾਂ ਕੁਛ ਨਾ ਕੁਛ ਅਸਲੀਅਤ ਕੱਢਣ ਚ ਪੁਲਿਸ ਹਮੇਸ਼ਾ ਹੀ ਜਿਹੜੀ ਆ ਉਹ ਨਾਕਾਮਯਾਬ ਰਹੀ ਹੈ। ਹੁਣ ਇਸ ਕੇਸ ਵਿੱਚ ਕੱਲ ਰਾਤ ਦਾ ਇਨਸੀਡੈਂਟ ਆ ਤੇ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੇ ਜਿਹੜੇ ਉਹ ਸਰੂਪ ਆ, ਉਹ ਸ਼ਹੀਦਾਂ ਸਾਹਿਬ ਤੋਂ ਲਿਆ ਕੇ ਤੇ ਹਰਿਮੰਦਰ ਸਾਹਿਬ ਦੇ ਬਾਹਰ ਲਿਆ ਕੇ ਉਹਨਾਂ ਦੇ ਅੰਗਾਂ ਦੀ ਬੇਅਦਬੀ ਕਰ ਦੇਣੀ, ਗੁਰਬਾਣੀ ਦੀ ਬੇਅਦਬੀ ਕਰ ਦੇਣੀ, ਇਹ ਕੋਈ ਛੋਟਾ ਇਨਸੀਡੈਂਟ ਨਹੀਂਗਾ।
ਜੀ ਜੀ
ਹੁਣ ਐਸਜੀਪੀਸੀ ਵੀ ਮੁਲਾਜ਼ਮ ਜੇ ਉਹਨਾਂ ਦਾ ਕੰਮ ਇਹ ਆ ਕਿ ਜਦੋਂ ਵੀ ਇਹੋ ਜਿਹੀ ਕੋਈ ਘਟਨਾ ਹੋਈ ਕਿ ਸੰਗਤ ਦੇ ਧਿਆਨ ਚ ਆਈ, ਉਹਨਾਂ ਉਹਨੂੰ ਫੜਿਆ, ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਹੁਣ ਤੇ ਜਿਹੜੀ ਕਸਟੋਡੀਅਲ ਇੰਟਰੋਗੇਸ਼ਨ ਸਾਰਾ ਹੀ ਪੁਲਿਸ ਦੇ ਕੋਲ ਆ, ਸਾਰਾ ਹੀ ਪ੍ਰੈਰੋਗੇਟਿਵ ਸਟੇਟ ਦੇ ਕੋਲ ਆ ਕਿ ਜੇ ਉਹਨਾਂ ਦੀ ਕੋਈ ਮਨਸ਼ਾ, ਕੋਈ ਕਲੀਅਰ ਕੱਟ ਇੰਟੈਂਸ਼ਨ ਹੋਵੇ ਤੇ ਇੱਕ ਕੇਸ ਦੇ ਵਿੱਚ ਹੀ ਅਸਲੀਅਤ ਬਾਹਰ ਆ ਜਾਣੀ ਹੈ। ਬਟ ਇਹ ਕਦੇ ਵੀ ਅੱਜ ਤੱਕ ਇਹੋ ਜਿਹਾ ਸਟੈਪ ਅਪ ਨਹੀਂ ਹੋਇਆ ਕਿ ਫਰਦਰ ਇਸ ਗੱਲ ਨੂੰ ਕਿਵੇਂ ਰੋਕਿਆ ਜਾ ਸਕੇ। ਇਹਦੇ ਵਾਸਤੇ ਕਦੇ ਵੀ ਕੋਈ ਸਟੈਪਸ ਨਹੀਂ ਲਏ ਗਏ। ਤੋ ਇਸ ਤਰ੍ਹਾਂ ਦੇ ਕੇਸਾਂ ਵਿੱਚ ਜਿਹੜੀ ਆ ਕੈਪੀਟਲ ਪਨਿਸ਼ਮੈਂਟ ਚਾਹੀਦੀ ਆ, ਡੈਥ ਸੈਂਟੈਂਸ ਅਲੋਂਗ ਵਿਦ ਜਿਹੜੀ ਉਮਰ ਕੈਦ ਦਾ ਪ੍ਰੋਵੀਜ਼ਨ ਹੋਵੇ।
ਠੀਕ ਹੈ, ਬਿਲਕੁਲ।
ਫਿਰ ਵੇਖੋ ਜਿਹੜਾ ਵੀ
ਇਹੀ ਗੱਲ ਸਿਆਲੀ ਸਾਹਿਬ ਸਿਮਰਨ ਜੀ ਕਹਿ ਰਹੇ ਨੇ ਕਿ ਜੇ ਪੁਲਿਸ ਤਫਤੀਸ਼ ਤੇ ਵੱਡਾ ਸਵਾਲ ਹੈ, ਹਾਂ ਤਾਂ ਦੇਖੋ ਇਹ ਸਵਾਲ ਕਦ ਤੱਕ ਐਸਜੀਪੀਸੀ ਲਗਾਏਗੀ?
ਟ੍ਰਾਇਲ ਵੀ ਬਿਲਕੁਲ
ਇੱਕ ਲਿਮਟ ਹੁੰਦੀ ਹੈ ਸਵਾਲ ਲਗਾਉਣ ਦੀ। ਕਰੋ ਗੱਲ ਕੰਪਲੀਟ ਕਰੋ।
ਹੁਣ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਜੀ। ਹੁਣ 2015 ਚ ਬੇਅਦਬੀ ਹੋਈ, ਉਦੋਂ ਦੀ ਮੌਜੂਦਾ ਸਰਕਾਰ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਉਹਦੇ ਉੱਤੇ ਇੰਨੇ ਸੀਰੀਅਸ ਐਲੀਗੇਸ਼ਨਸ ਲਗਾਏ ਗਏ। ਉਸ ਤੋਂ ਬਾਅਦ ਦੋ ਸਰਕਾਰਾਂ ਆ ਗਈਆਂ, 10 ਦਿਨ ਚ ਕੀ ਇਨਸਾਫ ਮਿਲ ਗਿਆ? ਉੱਥੇ ਰਾਤ ਨੂੰ 2 ਸਾਲ ਮੋਰਚਾ ਲਾ ਕੇ ਬੈਠੇ ਰਹੇ, ਰਾਤੋਂ ਰਾਤ ਉਹ ਮੋਰਚਾ ਖਤਮ ਕਰ ਦਿੱਤਾ। ਕਹਿੰਦੇ ਜੀ ਇਨਸਾਫ ਤੁਹਾਨੂੰ ਮਹੀਨੇ 'ਚ 15 ਦਿਨ 'ਚ ਇਨਸਾਫ। ਕਿਹੜਾ ਇਨਸਾਫ ਮਿਲ ਗਿਆ? ਕਿਉਂ ਹੈ ਆਪਣੀ ਐਵੇਂ ਸਿਆਸੀ ਰੋਟੀਆਂ ਸੇਕਣ ਵਾਸਤੇ?
ਜੀ
ਸਰਕਾਰ ਆਪਣੀ ਡਿਊਟੀ ਕਰੇ। ਸਰਕਾਰ ਦੀ ਡਿਊਟੀ ਆ ਕਿ ਉਹ ਸਾਰੇ ਧਰਮਾਂ ਦੀ ਰਾਖੀ, ਬਟ ਇਹਦੇ ਵਿੱਚ ਤੇ ਜਿੰਨਾ ਵੀ ਅਟੈਕ ਹੋ ਰਿਹਾ
ਠੀਕ ਹੈ।
ਤੇ ਹੋ ਰਿਹਾ ਪੰਜਾਬ ਦੇ ਸਾਰੇ ਗੁਰਦੁਆਰੇ ਵਾਰ-ਵਾਰ ਇਹ
ਦੇਖੋ ਰੌਲਾ ਹੀ ਇਸੇ ਚੀਜ਼ ਦਾ ਸਿਆਲੀ ਸਾਹਿਬ ਕਿ ਇਹ ਜੇ ਅਟੈਕ ਹੋ ਰਹੇ ਨੇ ਰੋਕੇ ਕਿਵੇਂ ਜਾਣਗੇ? ਅਟੈਕ ਹੋ ਰਹੇ ਨੇ, ਤੁਸੀਂ ਬਹੁਤ ਵੱਡੀ ਗੱਲ ਕਹੀ ਹੈ। ਸੁਖਰਾਜ ਜੀ, ਤੁਸੀਂ ਮੋਰਚਾ ਲਗਾਇਆ ਸੀ, ਮੈਨੂੰ ਯਾਦ ਹੈ, ਤੁਸੀਂ ਪੀੜਤ ਪਰਿਵਾਰਾਂ ਚੋਂ ਇੱਕ ਹੋ। ਕੀ ਸੁਝਾਅ ਹੈ ਕਿ ਬੇਅਦਬੀਆਂ ਰੋਕੀਆਂ ਕਿਵੇਂ ਜਾ ਸਕਦੀਆਂ? ਹਾਲਾਂਕਿ ਕ੍ਰਾਈਮ ਡਿਟੈਂਸ਼ਨ, ਕ੍ਰਾਈਮ ਪ੍ਰੀਵੈਂਸ਼ਨ ਇਹ ਪੰਜਾਬ ਦੇ ਪੁਲਿਸ ਦਾ ਕੰਮ ਹੈ।
ਜੀ ਜੀ ਬਿਲਕੁਲ। ਹਾਂਜੀ, ਮੈਂ ਇੱਕ ਇਹੀ ਬੇਨਤੀ ਕਰੂੰਗਾ ਕ੍ਰਿਸ਼ਨ ਜੀ, ਆਪਾਂ ਬਹੁਤ ਵਾਰ ਇਸ ਮਸਲੇ ਦੇ ਉੱਤੇ ਗੱਲਬਾਤ ਕਰਦੇ ਰਹੇ ਹਾਂ।
ਅੱਜ ਵੀ ਗੱਲ ਉੱਥੇ ਹੀ ਖੜੀ ਆ ਕਿ ਪੰਜਾਬ ਦੇ ਵਿੱਚ 450 ਤੋਂ ਵੱਧ ਬੇਅਦਬੀਆਂ ਆਲ ਓਵਰ ਪੰਜਾਬ 'ਚ ਹੋ ਚੁੱਕੀਆਂ, ਜਿਹੜੀਆਂ ਅਸੀਂ ਪਿੱਛੇ ਜੇ ਗਿਣਤੀ ਵੀ ਕੀਤੀ ਸੀ, ਚਾਹੇ ਉਹ ਗੁਟਕਾ ਸਾਹਿਬ ਦੀ ਆ, ਚਾਹੇ ਉਹ ਗੁਰਦੁਆਰਾ 'ਚ ਅੱਗ ਲੱਗਣ ਦੀ ਗੱਲ ਆ।
ਜੀ ਜੀ ਜੀ
ਪਰ ਸਵਾਲ ਅੱਜ ਵੀ ਉੱਥੇ ਹੀ ਖੜਾ ਕਿ ਇਹਨਾਂ ਨੂੰ ਰੋਕਣ ਲਈ ਸਰਕਾਰਾਂ ਨੇ ਕੋਈ ਕਦਮ ਚੱਕੇ ਨਹੀਂ ਚੱਕੇ।
ਜੀ
ਸਰਕਾਰਾਂ ਦਾ ਕੰਮ ਸੀਗਾ ਇਸ ਤੇ ਇਦਾਂ ਦੀ ਮਿਸਾਲੀਆ ਸਜ਼ਾ ਹੋਣੀ ਚਾਹੀਦੀ ਹੈ। ਸਾਡੇ ਨਾਲ ਸਾਡਾ ਗੁਆਂਢੀ ਸੂਬਾ, ਮੈਂ ਐਗਜ਼ਾਮਪਲ ਦੇਣੀ ਚਾਹੂੰਗਾ ਪਾਕਿਸਤਾਨ ਦੀ, ਉੱਥੇ 95 ਸੀ ਆ, 295 ਸੀ ਆ, ਜਿਹੜੀ ਉਹਨੂੰ ਸਜ਼ਾ ਮੌਤ ਦਿੰਦੀ ਆ ਕਿਸੇ ਵੀ ਧਰਮ ਦਾ ਨਿਰਾਦਰ ਉੱਥੇ ਕਰਦਾ ਮਿਲਿਆ ਜਾਂਦਾ ਤਾਂ।
ਹੂੰ ਹੂੰ ਜੀ
ਸੋ ਸਾਡਾ ਲਾ, ਉੱਥੋਂ ਦਾ ਲਾ ਤੇ ਯੂਕੇ ਦਾ ਲਾ ਮੋਸਟਲੀ ਸੇਮ ਰਹਿੰਦਾ। ਪਰ ਇੱਕ ਹੋਰ ਮੈਂ ਵੱਖਰੀ ਗੱਲ ਕਰਨੀ ਚਾਹੁੰਦਾ, ਮੇਰੇ ਬਹੁਤ ਵੱਡੇ ਵੀਰ ਸਤਿਕਾਰਯੋਗ ਬੈਠੇ ਨੇ, ਐਸਜੀਪੀਸੀ ਦੇ ਐਡਵਾਈਜ਼ਰ ਵੀ ਨੇ, ਅਮਨ ਵੀਰ ਜੀ, ਮੈਂ ਇਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਕੀ ਐਸਜੀਪੀਸੀ ਸਾਡੀ ਏਡੀ ਕੁ ਨਿਕੰਮੀ ਹੋ ਚੁੱਕੀ ਆ ਕਿ ਇੱਕ ਸਰਕਾਰੀ ਦਸਤਾਵੇਜ਼ ਲੈਂਦੇ ਆ ਜਦੋਂ ਆਪਾਂ ਸਰਕਾਰ ਦੇ ਵੱਲੋਂ ਜਾਂ ਕਿਸੇ ਜੌਬ ਦੇ ਅਧਿਕਾਰ ਤੇ ਫਾਰਮ ਲੈਂਦੇ ਆ ਤਾਂ ਉਹਦੇ ਕੁਝ ਕੁ ਪੋਰਟਲ ਖੁੱਲ੍ਹ ਜਾਂਦੇ ਆ, ਉਹਨਾਂ ਤੋਂ ਹੀ ਪ੍ਰੋਵਾਈਡ ਹੁੰਦਾ।
ਹੂੰ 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 ਹੂੰ
ਐਸਜੀਪੀਸੀ ਸਾਡੀ ਪੰਜਾਬ ਦੀ ਸੂਬੇ ਦੀ ਨਹੀਂ, ਸਾਡੇ ਦੇਸ਼ ਦੀ ਇੱਕ ਬਹੁਤ ਵੱਡੀ ਸੰਸਥਾ ਹੈ, ਵਰਲਡ ਲੈਵਲ ਦੀ ਸੰਸਥਾ ਹੈ, ਜਿਹੜੀ ਵਰਲਡ ਲੈਵਲ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਬਹਾਲ ਰੱਖਣ ਦਾ ਕੰਮ ਕਰਦੀ ਹੈ। ਤਾਂ ਕੀ ਇਹਨਾਂ ਨੇ ਉਹ ਜਿਹੜੇ ਅੱਜ ਦੁਕਾਨਾਂ ਤੇ ਗੁਟਕਾ ਸਾਹਿਬ ਮਿਲ ਰਹੇ ਆ ਉਹਨਾਂ ਦੇ ਬਾਰੇ ਮਤਾ ਪਾਸ ਕੀਤਾ? ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਜਾਰੀ ਕੀਤੀ ਕਿ ਕਿਹੜਾ ਬੰਦਾ ਇੱਥੇ ਗੁਟਕਾ ਸਾਹਿਬ ਲੈ ਕੇ ਜਾ ਰਿਹਾ, ਉਹਦਾ ਕੀ ਨਾਮ ਆ, ਕਿਹੜਾ ਉਹਦਾ ਪਿੰਡ ਆ, ਕੀ ਉਹਦਾ ਥਾਂ?
ਹੂੰ ਜੀ।
ਦੁਕਾਨਾਂ ਤੇ ਗੁਟਕਾ ਵਿਕ ਰਿਹਾ, ਬੀੜੀਆਂ ਪੀ ਰਹੇ ਨੇ, ਗੁਟਕਾ ਵੇਚ ਰਹੇ ਆ, ਨੰਗੇ ਸਿਰ ਗੁਟਕੇ ਦੀ ਸੇਲ ਕਰ ਰਹੇ ਆ, ਰੁਮਾਲਾ ਸਾਹਿਬ ਦੀ ਸੇਲ ਕਰ ਰਹੇ ਆ, ਕੀ ਇਹਨੂੰ ਸਪੈਸੀਫਿਕ ਨਹੀਂ ਕੀਤਾ ਜਾ ਸਕਦਾ? ਕੀ ਇਹਦਾ ਰਿਕਾਰਡ ਮੇਨਟੇਨ ਨਹੀਂ ਕੀਤਾ ਜਾ ਸਕਦਾ? ਸੋ ਦੂਜੀ ਗੱਲ, ਜਿਹੜਾ ਆਪਾਂ ਕਹਿੰਦੇ ਆ ਬੇਅਦਬੀਆਂ ਕਰਾਉਣ ਦੇ ਵਿੱਚ ਏਜੰਸੀਆਂ ਦਾ ਹੱਥ ਆ, ਇੱਥੇ ਸਿੱਧਾ ਸਿੱਧਾ ਮੈਂ ਕਹਿੰਦਾ ਇੱਥੇ ਉਹਨਾਂ ਲੋਕਾਂ ਦਾ ਪਿੱਛੇ ਹੱਥ ਆ ਜਿਹੜੇ ਪੰਜਾਬ ਦੇ ਵਿੱਚ ਭਾਈਵਾਲਤਾ ਨੂੰ ਢਾਹ ਲਾ ਰਹੇ ਆ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਆ, ਚਾਹੇ ਕੋਈ ਹੋਰ ਧਰਮ ਦਾ ਬੰਦਾ ਹੈ। ਪੰਜਾਬ ਇੱਕ ਪੀਸਫੁਲ ਸਟੇਟ ਆ ਤੇ ਪੰਜਾਬ ਦੇ ਸਾਰੇ ਲੋਕ ਭਾਈਚਾਰਕ ਸਾਂਝ ਕਾਇਮ ਰੱਖਦੇ ਆ।
ਕੌਣ ਲਾ ਰਿਹਾ ਢਾਹ? ਭਾਈਵਾਲਤਾ ਨੂੰ ਢਾਹ ਕੌਣ ਲਾਉਣਾ ਚਾਹੁੰਦਾ ਸੁਖਰਾਜ ਜੀ?
ਢਾਹ ਉਹ ਲੋਕ ਲਾਉਣਾ ਚਾਹੁੰਦੇ ਆ, 2015 ਦਾ ਇਨਸੀਡੈਂਟ ਕੱਢ ਕੇ ਦੇਖੋ, ਜਿਹੜੇ ਡੇਰੇਦਾਰਾਂ ਨੂੰ ਪਹਿਲ ਦੇ ਰਹੇ ਆ, ਜਿਹੜੇ ਬੰਦਾ ਭਗਤੀ ਨੂੰ ਪਹਿਲ ਦੇ ਰਹੇ ਆ। ਦੇਖੋ, ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ, ਹਿੰਦੂ ਆਪਣੇ ਧਰਮ ਦੀ ਪੂਜਾ ਕਰਦਾ, ਮੰਦਿਰਾਂ 'ਚ ਜਾਂਦਾ, ਉਹ ਆਪਣੇ ਭਜਨ ਪੜ੍ਹਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਮੁਸਲਮਾਨ ਆਪਦੀ ਨਮਾਜ਼ ਪੜ੍ਹਦਾ, ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਤੇ ਨਿਤਨੇਮ ਸਿੱਖ ਕਰਦਾ ਤੇ ਸਾਨੂੰ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ, ਨਾ ਉਹ ਕਿਸੇ ਮੁਸਲਮਾਨ ਨੂੰ ਇੱਕ ਦੂਜੇ ਤੇ ਇਦਾਂ ਦੀ ਇਤਰਾਜ਼ ਆ। ਪਰ ਇਤਰਾਜ਼ ਕਿਹੜੇ ਲੋਕਾਂ ਨੂੰ ਆ? ਜਿਨ੍ਹਾਂ ਦੀਆਂ ਧਰਮ ਦੇ ਨਾਂ ਤੇ, ਅਖੌਤੀ ਧਰਮ ਦੇ ਨਾਂ ਤੇ ਦੁਕਾਨਾਂ ਖੁੱਲ੍ਹੀਆਂ, ਜਿਹੜੇ ਵੱਡੇ ਵੱਡੇ ਇਕੱਠ ਕਰਦੇ ਆ, ਸਿਰਫ ਬੰਦਾ ਭਗਤੀ 'ਚ ਜੋੜਨ ਦੀ ਗੱਲ ਕਰਦੇ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਜੀ ਜਿਹੜੀ ਸਰਬ ਉੱਚਤਾ, ਉਹਦੇ ਤੇ ਉਹਨਾਂ ਨੂੰ ਇਸ ਗੱਲ ਦੇ ਲਈ ਗਿਲਾ ਹੁੰਦਾ ਕਿ ਲੋਕ ਇਹਦੇ ਨਾਲ ਕਿਉਂ ਜੁੜ ਰਹੇ ਆ, ਲੋਕ ਇਹਦੇ 'ਚ ਵਿਸ਼ਵਾਸ ਕਿਉਂ ਕਰਦੇ ਆ।
ਠੀਕ ਹੈ,
ਸੋ ਜਿਹਦੇ 'ਚ ਮੈਂ ਕਹੂੰਗਾ ਕਿ ਪੰਜਾਬ ਦੀਆਂ ਸਰਕਾਰਾਂ ਵੀ ਆ, ਕੇਂਦਰ ਦੀਆਂ ਸਰਕਾਰਾਂ ਵੀ ਆ, ਏਜੰਸੀਆਂ ਵੀ ਆ, ਜਿਹੜੀਆਂ ਏਜੰਸੀਆਂ ਆਈਬੀ ਵਰਗੀਆਂ, ਰੌ ਵਰਗੀਆਂ, ਜਿਹੜੀਆਂ ਪੰਜਾਬ ਦੇ ਵਿੱਚ ਸਿਰਫ ਇਸ ਖਿੱਤੇ ਤੇ ਕੰਮ ਕਰਦੀਆਂ ਕਿ ਆਪਸ ਵਿੱਚ ਲੋਕਾਂ ਨੂੰ ਲੜਾਇਆ ਜਾਵੇ।
ਠੀਕ ਠੀਕ ਹੈ,
ਤਾਂ ਮੈਂ ਟੋਟਲ ਮਿਲਾ ਕੇ ਗੱਲ ਕਹਿੰਦਾ ਕਿ ਇੱਕ ਢਾਂਚਾ ਹੀ ਇਸ ਦੇ ਵਿਰੁੱਧ ਸਿਰਜਿਆ ਗਿਆ, ਤਾਂ ਇਹਦੀ ਜਿਹੜੀ ਪਹਿਲ ਤਾਂ ਇਹਨੂੰ ਰੋਕਣ ਦੇ ਲਈ ਮੈਨੂੰ ਲੱਗਦਾ ਕਿ ਸਾਡੇ ਸਿੱਖਾਂ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ ਕਰਨੀ ਚਾਹੀਦੀ ਹੈ।
ਠੀਕ ਠੀਕ। ਸਿਮਰਨ ਜੀ, ਸਿਮਰਨ ਜੀ, ਲਾਸਟ 2 ਮਿੰਟ ਸਰ, ਸਿਮਰਨ ਜੀ।
ਦੇਖੋ ਜੀ, ਜਿੰਨੀਆਂ ਵੀ ਇਨਵੈਸਟੀਗੇਸ਼ਨਸ ਨੇ, ਉਹਦੇ ਵਿੱਚ ਜਿਹੜੀ ਸਰਕਾਰ ਦੀ ਅਪਰੋਚ ਹੈ, ਬਹੁਤ ਹੀ ਕਹਿ ਲਓ ਕਿ ਇਸ ਕਿਸਮ ਦੀ ਹੈ ਕਿ ਉਹ ਚਾਹੁੰਦੀ ਨਹੀਂ ਕਿ ਕਿਸੇ ਕਿਸਮ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਏ। ਹੁਣ ਜਦੋਂ 2014 ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਇੱਕ ਚੇਨ ਫੜੀ ਗਈ, ਪੈਸੇ ਫੜੇ ਗਏ ਉਹ ਸਰਸੇ ਵਾਲੇ ਸਾਧ ਕੋਲੇ।
ਜੀ
ਜਿਹੜੇ ਬੰਦਿਆਂ ਦੇ ਵਿੱਚੋਂ ਸੱਚ ਨਿਕਲਣਾ ਸੀ, ਉਹਨਾਂ ਦਾ 1 ਬਾਈ 1 ਮਰਡਰ ਹੋ ਗਿਆ। ਸੋ ਨਾ ਤਾਂ ਸੀਬੀਆਈ ਇਹਦੇ ਵਿੱਚ ਕੁਝ ਲੈ ਕੇ ਆਈ ਹੈ, ਨਾ ਪੰਜਾਬ ਪੁਲਿਸ ਲੈ ਕੇ ਆਈ ਹੈ। ਅਸੀਂ ਪਿਛਲੇ 10 ਸਾਲ ਤੋਂ ਕੰਟੀਨਿਊਸਲੀ ਕਹਿ ਰਹੇ ਹਾਂ ਕਿ ਜਿਹੜੀ ਕਨਸਪੀਰੇਸੀ ਹੈ, ਉਹ ਸਾਧ ਰਾਮ ਰਹੀਮ ਨੇ ਕੀਤੀ ਹੈ। ਤੁਸੀਂ ਉਹਨੂੰ ਲੈ ਕੇ ਆਓ, ਤੁਹਾਡੇ ਕੋਲ ਸਾਇੰਟੀਫਿਕ ਟੂਲਸ ਹੈਗੇ ਨੇ, ਉਹਨਾਂ ਟੂਲਸ ਨਾਲ ਉਹਦੀ ਇਨਵੈਸਟੀਗੇਸ਼ਨ ਕਰੋ, ਉਹ ਜਿਹੜੀ ਲੇਅਰ ਹੈ ਬੇਅਦਬੀਆਂ ਦੀ ਸਾਰੀ ਟੁੱਟ ਜਾਊਗੀ। ਐਵੇਂ ਹੀ ਜਿਹੜੇ ਹੁਣ ਬੰਦੇ ਫੜੇ ਜਾ ਰਹੇ ਨੇ, ਇਹਨਾਂ ਦੇ ਉੱਪਰ ਇੱਕ ਸਪੈਸ਼ਲ ਐਸਆਈਟੀ ਬਣਨੀ ਚਾਹੀਦੀ ਹੈ।
ਜੀ
ਉਹਦੇ 'ਚ all religion across the party, ਮਤਲਬ ਚੰਗੇ ਬੰਦੇ ਹੋਣ, ਚੰਗੇ ਆਫੀਸਰਸ ਹੋਣ। ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਆਪਾਂ ਤਹਿ ਤੱਕ ਜਾ ਸਕਦੇ ਹਾਂ ਕਿ ਇਹਦੇ ਪਿੱਛੇ ਕਾਰਨ ਕੀ ਹੈਗਾ। ਤੇ ਬਾਕੀ ਮੈਂ ਇਹ ਮਹਿਸੂਸ ਕਰਦਾ, ਜਿਵੇਂ ਬਾਈ ਸੁਖਰਾਜ ਨੇ ਕਿਹਾ ਕਿ ਐਸਜੀਪੀਸੀ ਦਾ ਐਕਸਕਲੂਸਿਵ ਕੰਟਰੋਲ ਹੋਣਾ ਚਾਹੀਦਾ ਹੈ, ਪ੍ਰਿੰਟਿੰਗ ਉੱਪਰ ਵੀ ਹੋਣਾ ਚਾਹੀਦਾ ਹੈ। ਤੁਸੀਂ ਦੇਖੋ ਕਿ ਕਿੰਨੇ ਜਿਹੜੇ ਪ੍ਰਿੰਟਡ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਤੋਂ, ਉਹ ਅਨਆਡਿਟ ਹੀ ਬਾਹਰ ਡੇਰਿਆਂ 'ਚ ਚਲੇ ਗਏ ਜਿੱਥੇ ਭੇਜੇ ਨਹੀਂ ਜਾ ਸਕਦੇ।
ਜੀ
ਸੋ ਜਿੱਥੇ ਸਟੇਟ ਦਾ ਰੋਲ ਹੈਗਾ, ਉੱਥੇ ਬੀਇੰਗ ਸਿੱਖ ਸਾਡਾ ਇੰਡੀਵਿਜੂਅਲ ਰੋਲ ਵੀ ਹੈਗਾ, ਐਸਜੀਪੀਸੀ ਦਾ ਰੋਲ ਵੀ ਹੈਗਾ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਇਸ ਗੱਲ ਦੇ ਵਿੱਚ।
ਠੀਕ ਠੀਕ। ਪ੍ਰੋਫੈਸਰ ਸਾਹਿਬ, ਲਾਸਟ 1.5 ਮਿੰਟ ਸਰ।
ਹਾਂ, ਮੇਰਾ ਤੇ ਇੰਨਾ ਹੀ ਕਹਿਣਾ ਹੈ ਕਿ ਦੇਖੋ, ਵਾੜ ਖੇਤ ਨੂੰ ਖਾਂਵਦੀ ਜਦ ਨਜ਼ਰੀ ਆਈ, ਸਾਡਾ ਹਾਲ ਇਹ ਆ, ਜਿਨ੍ਹਾਂ ਤੋਂ ਅਸੀਂ ਇਨਸਾਫ ਮੰਗ ਰਹੇ ਹਾਂ ਉਹ ਖੁਦ ਹੀ ਇਹਨਾਂ ਚੀਜ਼ਾਂ ਨੂੰ ਟੂਲ ਬਣਾ ਕੇ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕ ਰਹੇ ਆ। ਦਿੱਕਤ ਤੇ ਇੱਥੇ ਆ ਰਹੀ ਆ। ਜਦ ਤੱਕ ਸਾਡੇ ਜਿਹੜੀ ਵੱਡੀ ਬਰਾਦਰੀ ਹੈਗੀ ਆ, ਜਿਸ ਤਰ੍ਹਾਂ ਹੁਣ ਤੁਸੀਂ ਮੋਹਨ ਭਗਵਤ ਦਾ ਬਿਆਨ ਸੁਣ ਲਿਆ, ਭਾਰਤ ਹਿੰਦੂ ਰਾਸ਼ਟਰ ਆ, ਕਰੋ ਗੱਲ। ਹੁਣ ਆਪਾਂ ਇਹਨੂੰ ਹਿੰਦੂ ਰਾਸ਼ਟਰ ਮੰਨੀਏ ਜਾਂ ਇਹਨੂੰ ਅਸੀਂ ਇੱਕ ਸੈਕੂਲਰ ਸੋਸ਼ਲਿਸਟ ਜਿਹੜੀ ਸਟੇਟ ਮੰਨੀਏ, ਜਿਹੜੀ ਸੋਸ਼ਲਿਸਟਿਕ ਪੈਟਰਨ ਆਫ ਜਿਹੜੀ ਰਿਪਬਲਿਕ ਸਟੇਟ ਆ, ਜਿਸ ਤਰ੍ਹਾਂ ਸਾਡਾ ਪ੍ਰੀਐਮਬਲ ਦੇ ਵਿੱਚ ਲਿਖਿਆ ਹੋਇਆ। ਹੁਣ ਸਾਡੇ ਲਈ ਤਾਂ ਦਿੱਕਤ ਇਹ ਹੈ ਕਿ ਇਹਨੂੰ ਕਹੀਏ ਕੀ।
ਜਦੋਂ ਆਪਾਂ ਆਪ ਹੀ ਡਿਕਲੇਅਰ ਕਰੀ ਜਾਂਦੇ ਆ ਜਾਂ ਉਧਰ ਨੂੰ ਲੋਕਾਂ ਨੂੰ ਤੋਰੀ ਜਾਂਦੇ ਆ, ਇੱਕ ਮਾਨਸਿਕਤਾ ਬਣਾਈ ਜਾਂਦੇ ਆ, ਤੇ ਭਾਈਚਾਰਾ ਕਿਵੇਂ ਰਹੂਗਾ, ਸ਼ਾਂਤੀ ਕਿਵੇਂ ਰਹੂਗੀ? ਫਿਰ ਹਰ ਕੋਈ ਕਿਤੇ ਉੱਥੇ ਆ ਜੀ ਮੁਸਲਮਾਨਾਂ ਨਾਲ ਇੰਜ ਹੋ ਗਿਆ, ਉੱਥੇ ਆ ਜੀ ਕ੍ਰਿਸਚੀਅਨਾਂ ਨਾਲ, ਜਿਵੇਂ ਤੁਹਾਨੂੰ ਮੈਂ ਛੱਤੀਸਗੜ੍ਹ ਦੀ ਗੱਲ ਦੱਸੀ ਆ, ਇੱਥੇ ਜੀ ਅੰਬੇਦਕਰ ਦੇ ਬੁੱਤਾਂ ਦੀ ਬੇਅਦਬੀ ਹੋ ਰਹੀ ਹੈ। ਇਹ ਹੋ ਕਿਉਂ ਰਿਹਾ? ਉਹਦੇ ਪਿੱਛੇ ਇੱਕ ਸਿਸਟਮੈਟਿਕ ਏਜੰਸੀਆਂ ਨੂੰ ਵਰਤ ਕੇ ਰਾਜਨੀਤੀ ਦਾ ਮਾਈਂਡ ਸੈੱਟ ਹੈਗਾ। ਜੇ ਉਹ ਰਾਜਨੀਤੀ ਆਪਣਾ ਮਾਈਂਡ ਸੈੱਟ ਠੀਕ ਨਹੀਂ ਕਰੂਗੀ ਤਾਂ ਫਿਰ ਜਿਹੜੇ ਜਿੰਨੀਆਂ ਗੱਲਾਂ ਇਹ ਕਹਿ ਰਹੇ ਆ ਸਿਮਰਨ ਜੀ ਕਿ ਕਾਨੂੰਨ ਸਖਤ ਹੋ ਜੇ, ਫਿਰ ਕੀ ਕਾਨੂੰਨ ਨੂੰ ਲਾਗੂ ਕਿਵੇਂ ਕਰਨਾ ਜੇ ਪੁਲਿਸ ਨੇ ਉੱਤੇ ਕੇਸ ਨਹੀਂ ਕੋਈ ਦਰਜ ਕਰਨਾ? ਸਰਕਾਰਾਂ ਜਿਨ੍ਹਾਂ ਤੋਂ ਅਸੀਂ ਉਮੀਦ ਕਰਦੇ ਹਾਂ, ਉਹ ਸਰਕਾਰਾਂ ਖੁਦ ਇਸ ਗੱਲ ਦੀ ਮਲਾਈ ਖਾ ਰਹੀਆਂ, ਆਪਣਾ ਇਸ ਗੱਲ ਦਾ ਜਿਹੜੀ ਸੱਤਾ ਭੋਗ ਰਹੀਆਂ। ਇਸ ਲਈ ਸਾਡੇ ਲੋਕ ਸਿਆਣੇ ਹੋਣ। ਮੇਰੇ ਕੋਲ ਤੇ ਇੱਕੋ ਹੀ ਆਖਰੀ ਹਥਿਆਰ ਰਹਿ ਜਾਂਦਾ, ਯਾਨੀ ਆਖਰੀ ਉਮੀਦ ਰਹਿ ਜਾਂਦੀ ਕਹਿਣਾ ਚਾਹੀਦਾ, ਕਿ ਲੋਕ ਸਿਆਣੇ ਹੋਣ ਔਰ ਆਪਸ ਵਿੱਚ ਭਾਈਚਾਰਾ ਰੱਖਣ, ਇਹਨਾਂ ਦੀਆਂ ਚਾਲਾਂ ਵਿੱਚ ਨਾ ਫਸਣ, ਤੇ ਆਪੇ ਆਪਣੇ ਪਤਾ ਲੱਗ ਜੂਗਾ ਕਿ ਵੀ ਇਹ ਸਾਡੇ ਹਥਿਆਰ ਹੁਣ ਚੱਲ ਨਹੀਂ ਰਹੇ ਤੇ ਆਪਾਂ ਨੇ ਇੱਕ ਦੂਜੇ ਨੂੰ ਲੜਾ ਕੇ ਕੋਈ ਇੱਥੇ ਹੁਣ ਜ਼ਿਆਦਾ ਸੱਤਾ ਨਹੀਂ ਮਿਲ ਸਕਦੀ।
ਠੀਕ ਹੈ, ਠੀਕ। ਸਿਆਲੀ ਸਾਹਿਬ, ਸਿਆਲੀ ਸਾਹਿਬ
ਬਿਲਕੁਲ ਆਪਾਂ ਨੂੰ ਇਹਦੇ ਤੋਂ ਲੋਕਾਂ ਨੂੰ ਥੋੜ੍ਹਾ ਜਿਹਾ ਉੱਪਰ ਉੱਠ ਕੇ ਤੇ ਚੰਗੀ ਰਾਜਨੀਤੀ ਨੂੰ ਜਿਹੜਾ ਮਜ਼ਬੂਤ ਕਰਨਾ ਚਾਹੀਦਾ।
ਜਾਗਰੂਕ ਹੋਣ। ਸਿਆਲੀ ਸਾਹਿਬ, ਲਾਸਟ 1.5 ਮਿੰਟ ਹੈ। ਐਸਜੀਪੀਸੀ ਦੀ ਜ਼ਿੰਮੇਵਾਰੀ ਦਾ ਜ਼ਿਕਰ ਕੀਤਾ ਜਾ ਰਿਹਾ। ਹਾਲਾਂਕਿ ਦੇਖੋ, ਪੰਜਾਬ ਦੀ police, internal security, external security, ਦੇਸ਼ ਦੀਆਂ ਕਈ ਏਜੰਸੀਆਂ, ਪੰਜਾਬ ਦੀਆਂ ਕਈ ਏਜੰਸੀਆਂ ਕ੍ਰਾਈਮ ਨੂੰ ਰੋਕਣ ਤੇ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਪਰ ਸੁਖਰਾਜ ਕਹਿੰਦੇ ਐਸਜੀਪੀਸੀ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਇਸ ਤੇ ਜਵਾਬ ਦੇ ਦਿਓ, ਫਿਰ ਆਪਾਂ ਸਮਾਪਤੀ ਕਰਾਂਗੇ। ਸੈਕਿੰਡ ਸਾਡਾ ਇਸ਼ੂ ਹੋਰ ਤਿਆਰ ਹੈ।
ਲੇਕਿਨ ਜੀ, ਬਹੁਤਾਤ ਜਿਹੜੀਆਂ ਬੇਅਦਬੀਜ਼ ਨੇ ਸਾਹਿਬਾਨ ਵਿੱਚ ਹੋਈਆਂ, ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਜਿਹੜੇ ਉਹਨਾਂ ਦੀ ਬੇਅਦਬੀ ਕੀਤੀ ਗਈ ਜਿਹੜੇ ਗੁਰਦੁਆਰਾ ਸਾਹਿਬ 'ਚ ਮੌਜੂਦ ਸੀ। ਹੁਣ ਸੁਖਰਾਜ ਗੁਟਕਾ ਸਾਹਿਬ ਦੁਕਾਨਾਂ ਤੇ ਵਿਕ ਰਹੇ ਆ ਜਾਂ ਪ੍ਰਾਈਵੇਟ ਕੰਪਨੀਆਂ ਵੇਚ ਰਹੀਆਂ ਨੇ, ਇਹਨਾਂ ਦੇ ਉੱਤੇ ਰਿਸਟ੍ਰਿਕਸ਼ਨ।
ਜੀ
ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ,
ਜੀ
ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਗੁਰੂਆਂ ਦੀ ਬਾਣੀ ਦੇ ਉੱਤੇ ਪੜ੍ਹਨ ਦੇ ਉੱਤੇ ਜੇ ਆਪਾਂ ਰਿਸਟ੍ਰਿਕਸ਼ਨ ਲਾਉਣੀ ਆ ਕਿ ਅਸੀਂ ਕਿਸੇ ਨੂੰ ਪੜ੍ਹਨ ਹੀ ਨਹੀਂ ਇਹ ਦੇਣਾ।
ਜੀ
ਮੰਨ ਲਓ ਐਮਾਜ਼ਨ ਆ, ਆਨਲਾਈਨ ਕੋਈ USA England ਬੈਠਾ, ਉਹ ਆਨਲਾਈਨ ਗੁਟਕਾ ਸਾਹਿਬ।
ਜੀ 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 ਜੀ। ਸੈਲ ਸਾਹਿਬ, ਤੁਹਾਡੀ ਆਵਾਜ਼ ਬ੍ਰੇਕ ਕਰ ਰਹੀ ਹੈ, ਮੈਂ ਮਾਫੀ ਚਾਹੁੰਦਾ, ਮੈਂ ਰੋਕ ਰਿਹਾ ਤੁਹਾਨੂੰ। ਸਾਨੂੰ ਇੱਥੇ ਇਜਾਜ਼ਤ ਲੈਣੀ ਪੈਣੀ ਹੈ, ਵਿਰਾਮ ਦੇਣਾ ਪੈਣਾ ਹੈ, ਕੋਈ ਟੈਕਨੀਕਲ ਗਲਿਚ ਹੈ। ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਿਆਲੀ ਸਾਹਿਬ ਤੁਹਾਡੇ, ਸੁਖਰਾਜ ਤੁਹਾਡੇ, ਪ੍ਰੋਫੈਸਰ ਜੀ, ਸਿਮਰਨ ਜੀ, ਤੁਸੀਂ ਸਾਡੇ ਨਾਲ ਚਰਚਾ ਵਿੱਚ ਜੁੜੇ। ਅਸੀਂ ਸੈਂਸਿਟਿਵ ਇਸ਼ੂ ਤੇ ਇੱਕ ਨਿਚੋੜ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਤਰਮੀਮ ਦਾ ਜ਼ਿਕਰ ਕੀਤਾ ਗਿਆ ਕਿ IPC 295 ਏ ਇਹਦੇ ਵਿੱਚ ਕੀ ਕੁਝ ਖਾਸ ਰਹਿ ਸਕਦਾ। ਬਹੁਤ ਸ਼ੁਕਰੀਆ।